ਜੀ ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਲਾਈਕ ਅਤੇ ਸ਼ੇਅਰ ਜਰੂਰ ਕਰੋ। ਸਵਾਗਤ ਹਾਂ ਅੱਜ ਦੀ ਵੱਡੀ ਖਬਰ। ਸਰਕਾਰੀ ਸਕੂਲਾਂ ਵਿੱਚ ਅਧਿਆਪਕ ਅਤੇ ਪ੍ਰਿੰਸੀਪਲ ਨਵੀਂ ਵਰਦੀ ਵਿੱਚ ਆਉਣਗੇ ਨਜ਼ਰ। ਚੰਡੀਗੜ੍ਹ ਦੇ ਸਰਕਾਰੀ ਸਕੂਲ ਵਿੱਚ ਵਿਦਿਆਰਥੀ ਵਿਦਿਆਰਥੀਆਂ ਵਾਂਗੂ ਅਧਿਆਪਕ ਵੀ ਵਰਦੀ ਵਿੱਚ ਨਜ਼ਰ ਆਉਣਗੇ। ਸਿੱਖਿਆ ਵਿਭਾਗ ਨੇ ਸਾਰੇ ਸਰਕਾਰੀ ਸਕੂਲਾਂ ਅਤੇ ਪ੍ਰਿੰਸੀਪਲਾਂ, ਅਧਿਆਪਕ ਸਟਾਫ ਲਈ ਇੱਕ ਨਿਯਮਤ ਡਰੈਸ ਕੋਡ ਲਾਗੂ ਕਰਨ ਦਾ ਫੈਸਲਾ ਕੀਤਾ ਹੈ। ਇਹ ਨਿਯਮ ਵੀਹ ਜੁਲਾਈ ਤੋਂ ਲਾਗੂ ਹੋ ਜਾਵੇਗਾ। ਇਸ ਦਾ ਉਦੇਸ਼ ਸਕੂਲਾਂ ਵਿੱਚ ਵਿੱਚ ਅਨੁਸ਼ਾਸਨ ਅਤੇ ਸਨ ਸਮਾਨਤਾ ਦੀ ਭਾਵਨਾ ਨੂੰ ਉਤਸ਼ਾਹਿਤ ਕਰਨਾ ਹੈ। ਇਹ ਹੁਕਮ ਡਾਇਰੈਕਟਰ ਸਕੂਲ ਸਿੱਖਿਆ ਹਰਸਰਿੰਦਰ ਹਰਸਰਿੰਦਰਪਾਲ ਸਿੰਘ ਬਰਾੜ ਨੇ ਸੱਤ ਜੁਲਾਈ ਨੂੰ ਸ਼ਹਿਰ ਦੇ ਸਰਕਾਰੀ ਸਕੂਲਾਂ ਨੂੰ ਜਾਰੀ ਕੀਤਾ ਹੈ। ਅਧਿਆਪਕ ਦਾ ਇੱਕੋ ਜਿਹਾ ਡਰੈਸ ਕੋਡ ਸਕੂਲ ਵਿੱਚ ਅਨੁਸ਼ਾਸਨ, ਏਕਤਾ ਅਤੇ ਪੇਸ਼ਾਵਰ ਵਾਤਾਵਰਨ ਨੂੰ ਉਤਸ਼ਾਹਿਤ ਕਰੇਗਾ। ਇਸ ਨਾਲ ਸਕੂਲ ਦਾ ਚੰਗਾ ਪ੍ਰਭਾਵ ਪਵੇਗਾ ਅਤੇ ਸਟਾਫ ਵਰਦੀ ਸਟਾਫ ਵਿਦਿਆਰਥੀਆਂ ਲਈ ਇੱਕ ਮਿਸਾਲ ਕਾਇਮ ਕਰੇਗਾ। ਮਹਿਲਾ ਪ੍ਰਿੰਸੀਪਲ ਸੁਨਹਿਰੀ ਬੇਜ ਬਾਰਡਰ ਵਾਲੀ ਮਹਿਰੂਨ ਸਾੜੀ ਅਤੇ ਬਲਾਊਜ਼ ਜਾਂ ਸਧਾਰਨ ਮਹਿਰੂਨ ਸੂਟ ਅਤੇ ਸੁਨਹਿਰੀ ਬੇਜ ਦੁਪੱਟਾ ਪਾਉਣਗੀਆਂ। ਇਸੇ ਤਰ੍ਹਾਂ ਪੁਰਸ਼ ਪ੍ਰਿੰਸੀਪਲ ਚਿੱਟੀ ਰਸਮੀ ਕਮੀਜ਼ ਅਤੇ ਸਲੇਟੀ ਪੈਂਟ ਪਾਉਣਗੇ। ਔਰਤ ਅਧਿਆਪਕ ਆਈਵਰੀ ਰੰਗ ਦਾ ਸੂਟ, ਗੂੜ੍ਹੇ ਰੰਗ ਦਾ ਦੁਪੱਟਾ ਜਾਂ ਸੁਨਹਿਰੀ ਬੇਜ ਬਾਰਡਰ ਵਾਲੀ ਆਈ ਆਈਵਰੀ ਸਾੜੀ, ਪੁਰਸ਼ ਅਧਿਆਪਕ ਨੀਲੀ ਰਸਮੀ ਕਮੀਜ਼ ਅਤੇ ਸਲੇਟੀ ਪੈਂਟ ਪਾਉਣਗੇ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।